ਖੋਜਕਾਰ ਅਤੇ ਇਤਿਹਾਸਕਾਰ ਆਪਣਾ ਜੀਵਨ ਇਸੇ ਦੌੜ ਦੇ ਵਿੱਚ ਲਗਾ ਦਿੰਦੇ ਨੇ, ਜਿਸ ਦਾ ਕੋਈ ਸਮਾਂ ਸੀਮਿਤ ਨਹੀਂ ਹੁੰਦਾ। ਖੋਜ ਕਰਦਿਆਂ ਦੇਸ਼ ਵਿਦੇਸ਼ਾਂ ਦੇ ਵਿੱਚ ਕਈ ਅਨਮੋਲ ਖਜ਼ਾਨੇ ਹਾਸਲ ਹੋ ਜਾਂਦੇ ਨੇ, ਜੋ ਸਾਡੇ ਜੀਵਨ ਦੇ ਵਿੱਚ ਇਤਿਹਾਸਕ ਖੋਜਾਂ ਦੀ ਸਫਲਤਾ ਕਿਹਾ ਜਾਂਦਾ ਹੈ। ਅੱਜ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਬਾਰੇ ਜਾਣਕਾਰੀ ਦਵਾਂਗੇ, ਜਿੱਥੇ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨ ਸਥਾਨ ਦੇ ਦਰਸ਼ਨ ਕਰਵਾਵਾਂਗੇ, ਜੋ ਮੌਜੂਦਾ ਸਰਕਾਰ ਅਤੇ ਨਾਨਕ ਮਤੇ ਦੀਆਂ ਨਜ਼ਰਾਂ ਦੇ ਵਿੱਚ ਅਣਗੌਲੀਆਂ ਕਿਹਾ ਜਾ ਸਕਦਾ ਹੈ। ਇਸ ਸਥਾਨ ਤੇ ਕਰੀਬ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਆਪਣੇ ਸੇਵਕ ਭਾਈ ਮਰਦਾਨਾ ਜੀ ਨਾਲ ਜਦ ਹਰਿਦੁਆਰ ਤੋਂ ਪੌੜੀ ਖੜਬਾਲ ਗਏ ਤਾਂ ਪਹਾੜੀ ਇਲਾਕਾ ਉੱਤਰਾਖੰਡ ਦੇ ਪਿੰਡ ਅਲਮੋੜਾ ਵਿੱਚ ਬਹੁਤ ਹੀ ਪੁਰਾਣੀ ਇਮਾਰਤ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਇਮਾਰਤ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ, ਪਰ ਉਸ ਸਮੇਂ ਦਾ ਕਿਸੇ ਸੇਵਾਦਾਰ ਦੇ ਵੱਲੋਂ ਬਣਾਇਆ ਗਿਆ ਗੁੰਬਦ ਅੱਜ ਵੀ ਯਾਦ ਦਰਸਾਉਂਦਾ ਹੈ। ਤੇ ਕੁਝ ਸਿੱਖਾਂ ਨੇ ਇਸ ਬਾਰੇ ਜਾਣਕਾਰੀ ਇਕੱਤਰ ਕਰਕੇ ਦੱਸਿਆ ਕਿ ਇਲਾਕਾ ਰਾਜਿਆਂ ਦੀ ਰਿਆਸਤ ਦੱਸੀ ਜਾਂਦੀ ਹੈ। ਇੱਥੇ ਦਾ ਰਾਜਾ ਇਨਸਾਨੀ ਪ੍ਰਾਣਾਂ ਦੀ ਬਲੀ ਦਿੰਦਾ ਸੀ, ਜਿਸ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪ੍ਰਵਚਨਾਂ ਦੇ ਨਾਲ ਇਨਸਾਨੀ ਬਲੀ ਦੇਣ ਦਾ ਵਿਰੋਧ ਕੀਤਾ ਅਤੇ ਲੋਕਾਂ ਨੂੰ ਸ਼ਬਦ ਕੀਰਤਨ ਦੇ ਵਿੱਚ ਲਗਨ ਲਗਾਉਣ ਦੇ ਲਈ ਪ੍ਰੇਰਿਤ ਕੀਤਾ। ਬੇਨਤੀ ਕਰਦੇ ਹਾਂ ਕਿ ਮੌਜੂਦਾ ਸਰਕਾਰ ਅਤੇ ਧਾਰਮਿਕ ਸੰਸਥਾਨ, ਖਾਸ ਤੌਰ ਤੇ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਕਮੇਟੀ ਨੂੰ ਇਸ ਸਥਾਨ ਦੀ ਸੰਭਾਲ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਤੇ ਮੈਂ ਪਹੁੰਚ ਗਿਆ ਜੀ ਅਲਮੋੜਾ ਦੇ ਵਿੱਚ, ਪੰਜ ਸੌ ਸਾਲ ਪੁਰਾਣਾ ਗੁਰਦੁਆਰਾ। ਆਹ ਵੇਖ ਲਓ ਕੀ ਹਾਲਤ ਨੇ ਗੁਰਦੁਆਰਾ ਸਾਹਿਬ ਦੇ, ਜਿੱਥੇ ਗੁਰੂ ਨਾਨਕ ਸਾਹਿਬ ਜੀ ਆ ਕੇ ਬਿਰਾਜੇ ਸੀਗੇ। ਕੇਵਲ ਇੱਕ ਗੁੰਮਟ ਬਚਿਆ ਜੀ ਬਾਬੇ ਨਾਨਕ ਦੀ ਯਾਦਗਾਰ। ਆਜੋ ਬੇਟਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ। ਇਹ ਕੇਵਲ ਇੱਕ ਹੀ ਗੁੰਮਟ ਬਚਿਆ ਜੀ ਗੁਰੂ ਨਾਨਕ ਸਾਹਿਬ ਜੀ ਦੀ, ਇੱਥੇ ਆ ਕੇ ਗੁਰੂ ਨਾਨਕ ਸਾਹਿਬ ਜੀ ਬਿਰਾਜੇ ਸਨ। ਤੇ ਉਹ ਸਾਡਾ ਸਿੰਘ ਵੀ ਦੇਖੋ ਕਿਵੇਂ ਸਥਾਨ ਅਸੀਂ ਬੜੀ ਮੁਸ਼ਕਲ ਦੇ ਨਾਲ ਜਾ ਕੇ ਲੱਭਦੇ ਹਾਂ। ਆਜੋ ਬੇਟਾ ਆਜੋ, ਛਾਲ ਮਾਰ ਛਾਲ ਮਾਰ।
ਡਰਨ ਦੀ ਲੋੜ ਨਹੀਂ, ਮਹਾਰਾਜ ਆਪਣੇ ਨਾਲ ਨੇ। ਮੈਂ ਤਾਂ ਇਹੀ ਬੇਨਤੀ ਕਰਾਂਗਾ ਸੰਗਤ ਜੀ, ਸਾਡਾ ਕੰਮ ਅਸੀਂ ਸਥਾਨ ਲੱਭ ਕੇ ਆਪ ਜੀ ਦੀ ਝੋਲੀ ਪਾ ਦੇਣਾ, ਤੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਤੇ ਮੈਂ ਇਹਦੇ ਇਤਿਹਾਸਕ ਤੱਥ ਵੀ ਆਪ ਜੀ ਨੂੰ ਵਿਖਾਉਣ ਲੱਗਿਆ ਜੀ। ਆਜੋ। ਗੁਰੂ ਨਾਨਕ ਦੇਵ ਜੀ ਜਦੋਂ ਹਰਿਦੁਆਰ ਤੋਂ ਚੱਲ ਕੇ ਪੌੜੀ ਗੜਵਾਲ ਆਉਂਦੇ ਨੇ ਜੀ, ਪੌੜੀ ਗੜਵਾਲ ਤੋਂ ਅਲਮੋੜਾ ਦਾ ਰਾਜਾ ਬੇਨਤੀ ਕਰਦਾ, ਮਹਾਰਾਜ ਇੱਥੇ ਆਉਂਦੇ ਨੇ। ਤੇ ਜਿਹੜੇ ਅਲਮੋੜਾ ਦੇ ਚਾਂਦ ਰਾਜੇ ਸੀਗੇ ਉਹ ਮਨੁੱਖਾਂ ਦੀ ਬਲੀ ਦਿੰਦੇ ਸੀਗੇ, ਤੇ ਮਹਾਰਾਜ ਨੇ ਆ ਕੇ ਇਸ ਕੰਮ ਤੋਂ ਰੋਕਿਆ ਵੀ ਬਲੀ ਨਾ ਚੜਾਓ, ਪਰਮਾ ਦੇਵੀਆਂ ਨੂੰ ਖੁਸ਼ ਕਰਨ ਦੀ ਬਜਾਏ, ਪੱਥਰਾਂ ਨੂੰ ਖੁਸ਼ ਕਰਨ ਦੀ ਬਜਾਏ ਅਕਾਲ ਪੁਰਖ ਨੂੰ, ਉਹ ਪਰਮਾਤਮਾ ਨੂੰ ਖੁਸ਼ ਕਰੋ। ਇਹ ਪੰਜ ਸੌ ਸਾਲਾਂ ਤੋਂ ਜਿਸ ਜਗ੍ਹਾ ਤੇ ਆ ਕੇ ਗੁਰੂ ਨਾਨਕ ਸਾਹਿਬ ਜੀ ਬੈਠੇ ਸੀ, ਇਹ ਜਗ੍ਹਾ ਉੱਤਰਾਖੰਡ ਦੇ ਵਿੱਚ। ਮੈਂ ਬੇਨਤੀ ਕਰਾਂਗਾ ਉੱਤਰਾਖੰਡ ਦੀਆਂ ਸੰਸਥਾਵਾਂ ਨੂੰ, ਉੱਤਰਾਖੰਡ ਦੀਆਂ ਕਮੇਟੀਆਂ ਨੂੰ, ਖਾਸ ਕਰਕੇ ਨਾਨਕ ਮਤੇ ਜਿਹੜੇ ਗੁਰਦੁਆਰਾ ਸਾਹਿਬ ਬੈਠੇ ਨੇ ਸੰਗਤਾਂ, ਉਹਨਾਂ ਨੂੰ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਤੁਸੀਂ ਇੱਕ ਐਮਪੀ ਨੂੰ, ਕਿਸੇ ਮੰਤਰੀ ਨੂੰ ਤੁਸੀਂ ਚਾਂਦੀ ਦਾ ਮੁਕਟ ਤਾਂ ਪਾ ਸਕਦੇ ਹੋ, ਪਰ ਗੁਰੂ ਨਾਨਕ ਦਾ ਗੁਰਦੁਆਰਾ ਸਾਹਿਬ ਸੰਗਤ ਦੇ ਸਾਹਮਣੇ ਯਾਦ ਕਰਾ ਕੇ ਨਹੀਂ ਲਿਆ ਸਕਦੇ। ਇਹ ਗੁਰਦੁਆਰਾ ਸਾਹਿਬ ਹੈ ਜੀ, ਇਹ ਅਸਥਾਨ ਹੈ ਜੀ ਗੁਰੂ ਨਾਨਕ ਸਾਹਿਬ ਜੀ ਦਾ। ਮੈਂ ਥੱਲੇ ਜਾ ਕੇ ਆਪ ਜੀ ਨੂੰ ਵਿਖਾਵਾਂਗਾ। ਇਹ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ। ਕੇਵਲ ਗੁੰਮਟ ਗੁੰਮਟ ਬਚਿਆ, ਹੋ ਸਕਦਾ ਕਿ ਇਹ ਵੀ ਨਾ ਬਚੇ ਜੇ ਇਹ ਨਾ ਸੰਭਾਲਿਆ ਗਿਆ। ਔਰ ਇਹਦੀ ਲੋਕੇਸ਼ਨ ਅਸੀਂ ਵੀਡੀਓ ਦੇ ਵਿੱਚ ਪਾ ਦੇਵਾਂਗੇ। ਵਾਹਿਗੁਰੂ ਸਾਹਿਬ ਸੱਚੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਬੰਦ ਕਰ, ਬੰਦ ਕਰ, ਬੰਦ ਕਰ।
S M Z news ਦੇ ਲਈ ਭੁਪਿੰਦਰ ਪਨੇਸਰ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.